ਸੱਚ ਨੂੰ ਪਰੇਸ਼ਾਨ ਤਾਂ ਕੀਤਾ ਜਾ ਸਕਦਾ ਹੈ, ਪਰੰਤੂ ਹਰਾਇਆ ਨਹੀਂ ਜਾ ਸਕਦਾ। ਇਹ ਪੋਸਟ ਸੁਖਪਾਲ ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਹੈ ਤੇ ਉਹਨਾਂ ਦੇ ਵਿੱਚ ਪੋਸਟ ਦੇ ਵਿੱਚ ਇੱਕ ਵਕੀਲ ਨੇ ਜੋ ਬਿਆਨਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਫਰਜ਼ੀ ਪਰਚਿਆਂ ਦੇ ਵਿੱਚ ਤੇ ਅਸਲ ਪਰਚਿਆਂ ਦੇ ਵਿੱਚ ਫਰਕ ਦੱਸਿਆ ਤੇ ਸੁਖਪਾਲ ਖਹਿਰਾ ਦੇ ਹੋਏ ਪਰਚੇ ਦੇ ਉੱਤੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ। ਤੇ ਕੀ ਕਹਿੰਦੇ ਨੇ ਵਕੀਲ ਸਾਹਿਬ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਆਪਾਂ ਗੱਲ ਕਰਾਂਗੇ ਫਰਜ਼ੀ ਪਰਚਾ ਤੇ ਅਸਲੀ ਪਰਚਾ, ਅਸਲੀ ਇਨਕਲਾਬੀ ਤੇ ਨਕਲੀ ਇਨਕਲਾਬੀ। ਅੱਜ ਕੱਲ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਨਕਲੀ ਇਨਕਲਾਬੀ ਫਰਜ਼ੀ ਪਰਚਿਆਂ ਨੂੰ ਅਸਲੀ ਪਰਚਾ ਕਹਿ ਰਹੇ ਨੇ ਤੇ ਸੱਚੇ ਪਰਚਿਆਂ ਨੂੰ, ਕਰਪਸ਼ਨ ਤੇ ਪਰਚਿਆਂ ਨੂੰ ਝੂਠਾ ਪਰਚਾ ਕਹਿ ਰਹੇ ਤੇ ਬਦਲਾਖੋਰੀ ਦੀ ਰਾਜਨੀਤੀ ਕਹਿ ਰਹੇ ਆ। ਆਪਾਂ ਸ਼ੁਰੂਆਤ ਕਰੀਏ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਕੇਸ ਤੋਂ। ਇੱਕ ਫਰਜ਼ੀ ਪਰਚਾ ਦਰਜ, ਪੰਜ ਪਰਚੇ ਵੈਸੇ ਦਰਜ ਹੋਏ ਆ, ਇੱਕ ਫਰਜ਼ੀ ਪਰਚੇ ਦਰਜ ਹੋਏ, ਉਸ 'ਚ ਉਹਨਾਂ ਨੂੰ ਐਨਡੀਪੀਐਸ ਦਾ ਕੇਸ ਨੈਚੁਰਲੀ ਟਾਈਮ ਲੱਗਦਾ ਹੀ ਹੈ ਜ਼ਮਾਨਤ ਹੋਣ, ਚਾਹੇ ਪਰਚਾ ਫਰਜ਼ੀ ਹੋਵੇ, ਫਿਰ ਵੀ ਉਹ ਤਕਰੀਬਨ 3 ਮਹੀਨੇ 'ਚ ਜ਼ਮਾਨਤ ਹੁੰਦੀ ਹੈ। ਨਾਲ ਇੱਕ ਹੋਰ ਫਰਜ਼ੀ ਪਰਚਾ ਦਰਜ ਹੋ ਜਾਂਦਾ ਹੈ ਜਿਸ 'ਚ 3 ਦਿਨਾਂ 'ਚ ਜ਼ਮਾਨਤ ਹੋ ਜਾਂਦੀ ਹੈ। ਇਹ ਸਾਬਿਤ ਕਰਦਾ ਕਿ ਇਹ ਪਰਚੇ ਫਰਜ਼ੀ ਨੇ। ਮਾਨਯੋਗ ਹਾਈ ਕੋਰਟ ਵੱਲੋਂ ਜ਼ਮਾਨਤ ਹੁੰਦੀ ਹੈ ਤੇ ਨਕਲੀ ਇਨਕਲਾਬੀ ਸੁਪਰੀਮ ਕੋਰਟ ਪਹੁੰਚ ਜਾਂਦੇ ਹੈ ਤੇ ਮਾਨਯੋਗ ਸੁਪਰੀਮ ਕੋਰਟ ਬੇਲ ਐਪਲੀਕੇਸ਼ਨ ਤੇ ਸੁਣਨ ਤੇ ਇਨਕਾਰ ਕਰ ਦਿੰਦਾ ਔਰ ਕਹਿੰਦਾ ਭੱਜ ਜਾਓ ਇੱਥੇ ਤੋਂ। ਨਕਲੀ ਇਨਕਲਾਬੀਆਂ ਨੂੰ ਉੱਥੇ ਮੂੰਹ ਦੀ ਖਾਣੀ ਕੇ ਪੈਂਦੀ ਹੈ ਤੇ ਫਰਜ਼ੀ ਪਰਚੇ ਜਿਹੜੇ ਹੈਗੇ ਆ ਉਹ ਮੂਧੇ ਮੂੰਹ ਡਿੱਗਦੇ ਨੇ ਔਰ ਹਾਈ ਕੋਰਟ ਦੀ ਬੇਲ ਜਿਹੜੀ ਹੈ ਬਰਕਰਾਰ ਰਹਿੰਦੀ ਹੈ। ਇਹ ਤਾਂ ਹੋ ਗਏ ਅਸਲੀ ਇਨਕਲਾਬੀ ਜਿਨ੍ਹਾਂ ਤੇ ਫਰਜ਼ੀ ਪਰਚੇ ਹੋਏ। ਨਾਲੇ ਹੁਣ ਵਿਕਰਮਜੀਤ ਸਿੰਘ ਮਜੀਠੀਆ ਤੇ ਵੀ ਇੱਕ ਜਿਹੜੇ ਪਰਚੇ 'ਚ ਬੇਲ ਹੋ ਚੁੱਕੀ ਹੈ, ਉਸ ਤੇ ਫਰਜ਼ੀ ਪਰਚਾ ਨਕਲੀ ਇਨਕਲਾਬੀ ਦਰਜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਪਲੀਡ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਡਟ ਕੇ ਖੜਾ, ਮੁਕਾਬਲਾ ਉਹ ਵੀ ਡਟ ਕੇ ਕਰ ਰਹੇ ਨੇ, ਜਿਵੇਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਡਟ ਕੇ ਮੁਕਾਬਲਾ ਕਰਿਆ ਤੇ ਕਰ ਰਹੇ ਨੇ। ਹੁਣ ਆ ਜਾਓ ਨਕਲੀ ਇਨਕਲਾਬੀਆਂ ਤੇ ਅਸਲੀ ਪਰਚਿਆਂ ਦੀ ਗੱਲ। ਦਿੱਲੀ 'ਚ ਸ਼ਰਾਬ ਘੁਟਾਲਿਆਂ ਨੂੰ ਲੈ ਕੇ ਅਸਲੀ ਪਰਚੇ ਦਰਜ ਹੋਏ, ਨਕਲੀ ਇਨਕਲਾਬੀ ਸੁਪਰੀਮ ਕੋਰਟ ਤੱਕ ਦੋ ਦੋ ਵਾਰ ਜਾ ਆਏ, ਉਹਨਾਂ ਦੀ ਜ਼ਮਾਨਤਾਂ ਨਹੀਂ ਹੋਈਆਂ। ਸਾਲ ਸਾਲ, ਡੇਢ ਡੇਢ ਸਾਲ ਹੋ ਗਿਆ, ਨਕਲੀ ਇਨਕਲਾਬੀ ਅਸਲੀ ਪਰਚਿਆਂ ਦੇ ਅੰਦਰ ਨੇ। ਸਮਝ ਆ ਗਈ ਹੋਊਗੀ ਅਸਲੀ ਪਰਚਾ ਤੇ ਨਕਲੀ ਪਰਚਾ, ਫਰਜ਼ੀ ਪਰਚਾ। ਫਰਜ਼ੀ ਪਰਚਿਆਂ ਜਿਨ੍ਹਾਂ ਤੇ ਹੋਏ ਸੀਗੇ ਉਹ ਬਾਹਰ ਆ ਗਏ ਜ਼ਮਾਨਤਾਂ 'ਚ ਦੋ ਦੋ ਤਿੰਨ ਤਿੰਨ ਮਹੀਨਿਆਂ 'ਚ, ਚਾਹੇ ਵਿਕਰਮ ਸਿੰਘ ਮਜੀਠੀਆ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ। ਜਿਨ੍ਹਾਂ ਦੇ ਅਸਲੀ ਪਰਚੇ ਸੀਗੇ ਉਹਨਾਂ ਨੂੰ ਡੇਢ ਡੇਢ ਸਾਲ ਹੋ ਗਿਆ, ਸੁਪਰੀਮ ਕੋਰਟ ਤੱਕ ਜਾ ਆਏ, ਉਹਨਾਂ ਦੀ ਜ਼ਮਾਨਤਾਂ ਖਾਰਜ ਹੋ ਗਈਆਂ। ਔਰ ਨਕਲੀ ਇਨਕਲਾਬੀ ਜਿਨ੍ਹਾਂ ਨੂੰ ਈਡੀ ਦੇ ਸਮਨ ਆਏ ਆ, ਉਹ ਭੱਜੇ ਫਿਰ ਰਹੇ ਨੇ, ਕਦੀ ਕਿਤੇ ਭੱਜ ਜਾਂਦੇ, ਕਦੀ ਕਿਤੇ ਭੱਜ ਜਾਂਦੇ ਆ। ਅਸਲੀ ਇਨਕਲਾਬੀ ਡਟ ਕੇ ਮੈਦਾਨ 'ਚ, ਪੰਜਾਬੀ ਤੇ ਅਸਲੀ ਇਨਕਲਾਬੀ ਡਟ ਕੇ ਖੜੇ ਨੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਊਗੀ ਮੈਂ ਗੱਲ ਕਿਹੜੀ ਕਰ ਰਿਹਾ।
ਤੇ ਉਮੀਦ ਹੈ ਤੁਸੀਂ ਆਇਡੈਂਟੀਫਾਈ ਕਰ ਲਏ ਹੋਵੋਗੇ ਕਿ ਪੰਜਾਬੀ ਕੌਮ ਜਿਹੜੀ ਹੈ, ਅਸਲੀ ਇਨਕਲਾਬੀ ਉਹਨਾਂ ਦੇ ਖੂਨ ਦੇ ਵਿੱਚ ਵਸਦੇ ਨੇ। ਨੋ ਡਾਊਟ ਕੁਝ ਨਕਲੀ ਇਨਕਲਾਬੀ ਆਪਣੇ ਆਪ ਨੂੰ ਅਸਲੀ ਇਨਕਲਾਬੀ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਮੈਨੂੰ ਭੁਲੇਖਾ ਵੀ ਸ਼ਾਇਦ ਉਹ ਪੰਜਾਬੀ ਵੀ ਹੋਣ, ਕਿਉਂਕਿ ਜੋ ਉਹਨਾਂ ਦੇ ਲੱਛਣ ਨੇ ਉਹ ਇਨਕਲਾਬੀਆਂ ਵਾਲੇ ਤਾਂ ਬਿਲਕੁਲ ਨਹੀਂ ਹੈਗੇ ਨੇ। ਸੋ ਇਹ ਹੈ ਅਸਲੀ ਪਰਚਾ ਤੇ ਫਰਜ਼ੀ ਪਰਚੇ ਦੀ ਕਹਾਣੀ ਤੇ ਅਸਲੀ ਇਨਕਲਾਬੀ ਤੇ ਨਕਲੀ ਇਨਕਲਾਬੀਆਂ ਦੀ ਕਹਾਣੀ। ਹੁਣ ਪੰਜਾਬ ਤੇ ਡਿਪੈਂਡ ਕਰਦਾ ਕਿ ਉਹ ਅਸਲੀ ਇਨਕਲਾਬੀਆਂ ਨਾਲ ਖੜਦੇ ਨੇ ਜਾਂ ਇਹ ਨਕਲੀ ਇਨਕਲਾਬੀਆਂ ਨਾਲ ਖੜਦੇ ਨੇ ਜਿਹੜੇ ਆਪਣੇ ਆਪ ਨੂੰ ਅਸਲੀ ਕਹਿ ਰਹੇ ਨੇ।